ਹੈਲੋ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਕਿੱਦਾਂ, ਠੀਕ ਠਾਕ ਜੀ?
ਹੋਰ ਕੀ? ਐਨ ਐਨ ਵਧੀਆ ਜੀ। ਕੀ ਗੱਲਬਾਤ ਹੋਈ ਜੀ ਫਗਵਾੜੇ ਆਪਣੇ ਨਾਲ?
ਉਹ ਇੱਦਾਂ ਸਾਡਾ ਨਾ ਫਗਵਾੜੇ ਲਾਗੇ ਪਿੰਡ ਆ, ਡਰਾਈਵਰ ਆਪਣੇ ਸੇਠ ਸੀਗਾ ਮਾਲਕ ਗੱਡੀ ਦਾ, ਉਹਦੀ ਮੈਂ ਗੱਡੀ ਚਲਾਉਂਦਾ ਹੁੰਦਾ ਸੀਗਾ।
ਅੱਛਾ ਜੀ।
ਮੈਂ ਤਾਂ ਜਲੰਧਰ ਰਹਿੰਦਾ।
ਠੀਕ। ਅੱਛਾ ਜੀ।
ਤੇ ਉਹ ਗੱਡੀ ਲੈਂਦੀ ਸੀ ਮੁਕੇਰੀਆਂ ਤੋਂ, ਭਾਰਤ ਬੈਂਜ ਬਾਰਾਂ ਚੱਕਾ।
ਬਾਰਾਂ ਚੱਕਾ ਮੁਕੇਰੀਆਂ ਤੋਂ ਗੱਡੀ ਲਈ, ਠੀਕ ਹੈ ਜੀ।
ਹਾਂਜੀ, ਸੋਲਾਂ ਮਾਡਲ ਸੀ, ਹੋ ਗਏ ਤਿੰਨ ਚਾਰ ਸਾਲ ਗੱਡੀ ਨੂੰ ਇਹ ਗੱਲ ਨੂੰ।
ਠੀਕ ਹੈ। ਠੀਕ ਹੈ ਜੀ।
ਤੇ ਉਸ ਬੰਦੇ ਨੇ ਜਿਹਦੇ ਕੋਲ ਗੱਡੀ ਲਈ, ਉਹਨੇ ਕਿਹਾ ਵੀ, ਕਹਿੰਦਾ ਬਾਈ ਜੀ ਜੇ ਦਾਰੂ ਪੀਣੀ ਗੱਡੀ ਦੇ ਵਿੱਚ ਤਾਂ ਗੱਡੀ ਛੱਡ ਜਿਓ ਇੱਥੇ, ਨਾ ਲੈ ਗੱਡੀ ਨਾ ਲੈ ਕੇ ਜਾਇਓ।
ਅੱਛਾ, ਵੀ ਮੇਰੀ ਗੱਡੀ ਦਾਰੂ ਨਹੀਂ ਚੱਲਦੀ। ਹਾਂ, ਵਿੱਚ ਹੈਗਾ ਲੋਹਾ ਇਹੋ ਜਿਹਾ, ਕਈ ਛਿੱਟਾਂ ਮਾਰ ਕੇ ਚਲਾਉਂਦੇ ਨੇ।
ਹਾਂ ਜੋ ਜਿਹੜੇ ਹਾਂ ਜਿਹਦੇ ਕੋਲ ਗੱਡੀ ਲਈ ਸੀਗੀ ਹਨਾ, ਉਸ ਬੰਦੇ ਨੇ ਦੋ ਤਿੰਨ ਵਾਰੀ ਕਿਹਾ ਸੀ ਸੇਠ ਸਾਡੇ ਨੂੰ ਕਿ ਬਾਈ ਜੀ ਜੇ ਦਾਰੂ ਪੀਣੀ ਗੱਡੀ ਦੇ ਵਿੱਚ ਤਾਂ ਗੱਡੀ ਰਹਿਣ ਦਿਓ, ਇੱਥੇ ਨਾ ਲੈ ਕੇ ਜਾਓ, ਮੈਂ ਨਹੀਂ ਲੈਣੀ ਗੱਡੀ।
ਹੂੰ। ਠੀਕ ਹੈ ਜੀ, ਵੀ ਮੇਰੀ ਗੱਡੀ ਦਾਰੂ ਵਾਲਾ ਬੰਦਾ ਨਹੀਂ ਚੱਲਦੀ, ਮੇਰੀ ਗੱਡੀ 'ਚ ਸ਼ਰਾਬੀ ਡਰਾਈਵਰ ਨਹੀਂ ਚੜ੍ਹਨਾ ਚਾਹੀਦਾ।
ਦਾਰੂ ਦਾਰੂ ਨਾ ਪੀਓ, ਪੈਸਾ ਜਿੰਨਾ ਤੁਸੀਂ ਭਾਵੇਂ ਝਾੜੂ ਲੈ ਕੇ ਇਕੱਠੇ ਕਰੋ ਪੈਸੇ,
ਠੀਕ ਹੈ ਜੀ।
ਇਹ ਗੱਡੀ ਲੋ ਏਦਾਂ ਜਾਣੀ ਕਿ ਇਹ ਚਲੋ ਜੀ ਲੈ
ਆ ਵਫਾ ਕਰਦਾ ਯਾਨੀ ਕਿ।
ਲੈ ਆਂਦੀ ਗੱਡੀ ਉੱਥੋਂ।
ਠੀਕ ਹੈ।
ਤੇ ਉਹ ਸੇਠ ਸਾਡਾ ਕੋਈ ਦਾਰੂ ਦਾ ਸ਼ੌਕੀਨ ਸੀਗਾ,
ਅੱਛਾ ਜੀ।
ਬੰਗਲੌਰ ਚੱਲਦੇ ਸੀਗੇ, ਤੇ ਉਹ ਦਾਰੂ ਪੀਂਦਾ ਰਿਹਾ, ਗੱਡੀ ਨੇ ਸਾਥ ਨਹੀਂ ਦਿੱਤਾ, ਗੱਡੀ ਵੇਚਤੀ ਉਹਨੇ।
ਅੱਛਾ, ਉਹ ਸੇਠ ਨੇ ਗਾਹਾਂ ਵੇਚਤੀ ਜੀ।
ਹਾਂਜੀ, ਉਹਦਾ ਹੈਗਾ ਇੱਧਰ ਸਮਾਨੇ, ਆਪਣੇ ਸਮਾਨੇ ਲਾਗੇ ਪਿੰਡ ਆ ਉਹਦਾ ਕੋਈ ਢੱਠੀਆਂ ਢੱਠੇ ਦਾ ਕੋਈ ਨਾਂ ਹੈ ਪਿੰਡ ਦਾ, ਉੱਥੇ ਦਾ ਸੀਗਾ।
ਠੀਕ ਹੈ। ਠੀਕ ਹੈ। ਚੱਠੇ ਚੱਠੇ।
ਹਾਂਜੀ ਹਾਂਜੀ, ਉੱਥੇ ਜ਼ਮੀਨ ਲਈ ਸੀ ਉਹਨੇ ਫਗਵਾੜੇ ਲਾਗੇ ਡੁਮੇਲੀ ਪਿੰਡ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਤੇ ਉਹ ਕੀ ਹੋਇਆ ਜੀ, ਉਹ ਗੱਡੀ ਉਹਨਾਂ ਸਹੁਰੇ ਲਾਗੇ ਦੇ ਬੰਦੇ ਸੀ ਕੋਈ, ਆਧਾਰ ਕਾਰਡ ਦਿਖਾ ਕੇ ਗੱਡੀ ਲੈ ਕੇ ਥੋੜ੍ਹੇ ਬਹੁਤੇ ਪੈਸੇ ਦੇ ਕੇ, ਬਾਕੀ ਕਹਿੰਦੇ ਅਸੀਂ ਦੇ ਦੇਂਗੇ ਤੁਹਾਨੂੰ। ਤੇ ਉਹਨਾਂ ਨੇ ਭਰ ਲਈ ਦਾਰੂ ਪੰਜਾਬੋਂ, ਗੱਡੀ ਫੜੀ ਗਈ ਬਿਹਾਰ ਬਿਹਾਰ 'ਚ।
ਠੀਕ ਹੈ। ਗ- ਸਮਝ ਲਓ ਵੀ ਇਹ ਤੋਂ ਕੁਛ ਪੈਸੇ ਦੋ ਢਾਈ ਲੱਖ ਜਿਹੜਾ ਉੱਪਰਲਾ ਬਣਦਾ ਸੀ, ਉਹ ਦੇ ਕੇ ਗੱਡੀ ਲੈ ਗਏ ਪਾਵਰ ਆਫ ਅਟਾਰਨੀ ਤੇ।
ਹਾਂਜੀ, ਉਹ
ਮੁੜ ਕੇ ਗੱਡੀ 'ਚ ਸ਼ਰਾਬ ਦਾ ਚੱਕਰ ਲਾ ਲਿਆ।
ਸ਼ਰਾਬ ਦੇ ਪਹਿਲੇ ਚੱਕਰ ਪਿਆ ਤੇ ਪਹਿਲੇ ਚੱਕਰ 'ਚ ਆ ਕੇ ਬਿਹਾਰ 'ਚ ਫਸ ਗਈ ਗੱਡੀ।
ਗੱਡੀ ਫੜੀ ਗਈ, ਠੀਕ ਹੈ ਜੀ।
ਹਾਂਜੀ, ਉਹ ਮੈਂ ਉਹ ਸੁਣਦਾ ਸੀ, ਮੈਂ ਕਿਹਾ ਉਹ ਸੇਮ ਉਹ ਚੀਜ਼ ਹੋਈ ਹੈ ਬਾਈ ਉਹਨਾਂ ਨਾਲ ਵੀ, ਇਹਨਾਂ ਨਾਲ ਵੀ।
ਹੂੰ। ਇਹ ਦੋ ਮਸਲੇ ਆ ਗਏ ਜੀ ਆਪਣੇ ਕੋਲ। ਇੱਕ ਸਾਡੇ ਪਿੰਡ ਦਾ ਹੀ ਮਸਲਾ ਇੱਕਣ, ਉਹ ਗੱਡੀ ਵੀ ਡਰਾਈਵਰ ਨੇ ਫੜਾਤੀ ਤੇ ਗੱਡੀ ਜੀ ਉਹ ਬਿਹਾਰ ਗੌਰਮੈਂਟ ਨੇ ਨਿਲਾਮ ਕਰਤੀ।
ਅੱਛਾ ਜੀ। ਅੱਛਾ ਜੀ।
ਗੱਡੀ ਵੀ ਨਹੀਂ ਮਿਲੀ ਅਗਲੇ ਨੂੰ। ਭਾਰਤ ਬੈਂਜ ਦੀ ਛੇ ਚੱਕੀ ਗੱਡੀ ਸੀ, ਸੋਲਾਂ ਸਤਾਰਾਂ ਜਿਹੜੀ ਆਉਂਦੀ ਸੀ, ਅਠਾਰਾਂ ਮਾਡਲ।
ਹਾਂਜੀ ਹਾਂਜੀ, ਇਹ ਬਾਰਾਂ ਚੱਕੀ ਸੀ ਗੱਡੀ ਦੀ ਮੈਂ ਗੱਲ ਕਰਦਾ ਜਿਹਦੀ।
ਇਸ ਜਿਹੜੀ ਸਾਡੇ ਵਾਲੇ ਬੰਦੇ ਕੋਲ ਤੀ, ਇਹ ਛੇ ਚੱਕੀ ਦੀ ਜੀ।
ਅੱਛਾ ਜੀ।
ਇਹ ਇਹੀ ਗੱਲ ਆ, ਹੁਣ ਆਪਾਂ ਬਾਰ-ਬਾਰ ਇਹੀ ਗੱਲ ਕਹਿੰਦੇ ਆ ਵੀ ਕਿਸੇ ਨੂੰ ਵੀ ਆਪਦੇ ਨਾਂ ਦੀ ਲੋਨ ਵਾਲੀ ਗੱਡੀ ਪਾਵਰ ਆਫ ਅਟਾਰਨੀ ਤੇ ਨਾ ਦਓ।
ਹਾਂ, ਨਾ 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 ਨਾ, ਮਤਲਬ ਹੀ ਨਹੀਂ ਬਣਦਾ ਜੀ।
ਅਗਲੇ ਨੂੰ ਕਹੋ ਕਿ ਭਾਈ ਵੀ ਵੀਹ ਹਜ਼ਾਰ ਘੱਟ ਦੇ ਦੀ, ਆਹ ਸਾਂਝੀ ਜਗ੍ਹਾ ਗੱਡੀ ਖੜੀ ਆ, ਆਪਦੇ ਨਾਂ ਕਰਾ ਲਾ, ਆਪਦਾ ਲੋਨ ਕਰਾ ਲਾ, ਸਾਡਾ ਖਹਿੜਾ ਛੱਡ, ਗੱਡੀ ਜਦ ਦੇਣੀ ਆ ਜਦ ਤੇਰੇ ਨਾਲ ਟਰਾਂਸਫਰ ਹੋ ਜੂ।
ਹਾਂ, ਬਸ ਬਸ। ਹਾਂ, ਜਾਂ ਕੋਈ ਬੰਦਾ ਖਾਸ ਆਪਣਾ ਹੈਗਾ ਹੈ ਨਾ ਵਾਕਫ, ਕਿ ਹਾਂ ਵੀ ਇਹ ਤੇ ਸਾਨੂੰ ਅਤਵਾਰ ਹੈ ਤੇ ਯਕੀਨ ਆ।
ਹਾਂਜੀ। ਨਹੀਂ, ਖਾਸ ਨੂੰ ਵੀ ਬਾਈ ਕਿਵੇਂ ਕਰਾਂਗੇ, ਅੱਜ ਕੱਲ ਬਹੁਤ ਗੱਡੀਆਂ ਦਾ ਮਸਲਾ ਆ ਗਿਆ।
ਬਸ
ਬਿਹਾਰ ਅਸੀਂ ਹੁਣ ਜਾ ਕੇ ਆਏ ਆ, ਘੱਟੋ ਘੱਟ ਪੰਜਾਬ ਦੀਆਂ ਵੀਹ ਗੱਡੀਆਂ ਸਾਨੂੰ ਮਿਲੀਆਂ ਨੇ ਜਿਹੜੀਆਂ ਇਹੋ ਜਿਹੇ ਕਾਂਡ 'ਚ ਫਸੀਆਂ ਹੋਈਆਂ ਨੇ।
ਫਰੋ ਚੱਕ ਚੱਕਰ ਉਹ ਚੱਕਰ ਬਸ ਲੋਕੀ ਸੋਚਦੇ ਕਿ ਅਸੀਂ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਅਮੀਰ ਹੋ ਜਾਈਏ,
ਬਿਲਕੁਲ ਜੀ।
ਪਹਿਲੇ ਸੋਚਦੇ ਕਿ ਇਹਦਾ ਨਤੀਜਾ ਕੀ ਨਿਕਲੂਗਾ ਇਹਦਾ।
ਇਹ ਗੱਡੀ ਉਹ ਲੈਂਦੇ ਨੇ ਜੀ ਬੰਦੇ ਜਿਹਨਾਂ ਦੇਖਣਾ ਹੁੰਦਾ ਵੀ ਇਹ ਗੱਡੀ ਲੈ ਲਈ ਆਪਾਂ ਪੰਦਰਾਂ ਲੱਖ ਦੀ ਲੈ ਲਈਏ ਤੇ ਤੇਰਾਂ ਲੱਖ ਦਾ ਲੋਨ ਆ, ਦੋ ਲੱਖ ਦਿੱਤਾ, ਗੱਡੀ ਪਾਵਰ ਆਫ ਅਟਾਰਨੀ ਤੇ ਲੈ ਲਈ ਵੀ ਬਾਈ ਕਿਸ਼ਤਾਂ ਲਾਵਾਂਗੇ, ਗੱਡੀ ਫ੍ਰੀ ਕਰ ਲਾਂਗੇ।
ਹਾਂਜੀ। ਹਾਂ। ਬਸ। ਹਾਂ।
ਪਰ ਉਦੋਂ ਬਾਅਦ ਚ ਉਹ ਆਪਦੇ ਦੋ ਲੱਖ ਦਾ ਰਿਸਕ ਲੈਂਦੇ ਨੇ, ਜੇ ਤਾਂ ਗੇੜਾ ਲੱਗ ਗਿਆ ਤਾਂ ਦਸ ਲੱਖ ਅਗਲੇ ਦੇ ਅੰਦਰ ਹੈ, ਠੀਕ ਆ, ਨਹੀਂ ਦੋ ਲੱਖ ਗਿਆ ਗੱਡੀ ਅਗਲੇ ਦੀ ਗਈ।
ਬਸ। ਹਾਂਜੀ। ਬਸ ਬਸ ਬਸ।
ਆਪਾਂ ਇਹੀ ਅਪੀਲ ਕਰ ਦਿੰਦੇ ਆ ਭਾਈ, ਜਿਹੜੀ ਵੀ ਆਪਣੀ ਇਹ ਗੱਲਬਾਤ ਬੰਦੇ ਸੁਣਨਗੇ ਇਹਨੂੰ ਜ਼ਿਆਦਾ ਜ਼ਿਆਦਾ ਗਰੁੱਪਾਂ 'ਚ ਇੱਕ ਤਾਂ ਸ਼ੇਅਰ ਕਰਿਓ ਬਾਈ ਜੀ, ਜਿਹਦੇ ਕੋ ਵੀ ਜਾਊ।
ਹਾਂਜੀ। ਬਾਕੀ ਭਾਈ ਜਿਹਨੇ ਜਿਹਨੇ ਗੱਡੀ ਵੇਚਣੀ ਆ ਉਹ ਕਹੋ ਆਪਣਾ ਅੱਗਾ ਪਿੱਛਾ ਦੇਖ ਕੇ ਸਭ ਪੱਕੇ ਪੈਰੀ ਗੱਡੀ ਦਿਓ ਕਿਸੇ ਨੂੰ, ਕੱਚੇ ਪੈਰੀ ਗੱਡੀ ਨਾ ਦਿਓ ਕਿਸੇ ਨੂੰ।
ਬਿਲਕੁਲ ਜੀ।
ਅੱਜ ਕੱਲ੍ਹ ਸਮਾਂ ਹੈ ਨਹੀਂ ਗਾ, ਹੁਣ ਸਮਾਂ ਬਹੁਤ ਭੈੜਾ ਚੱਲ ਰਿਹਾ ਜੀ ਇਹ।
ਉਹ ਗੱਡੀ ਵੱਲੋਂ ਕਹਾ ਵੀ ਭਾਈ ਫ੍ਰੀ ਕਰ ਇਹਨੂੰ, ਵੀ ਅਸੀਂ ਲੋਨ ਦੇ ਨਾਲ ਗੱਡੀ ਨਹੀਂ ਦੇਣੀ।
ਬਸ ਸਾਡਾ ਜੋ ਸਮਾਂ ਨੂੰ ਕੇਸ ਕਰਾ, ਕੇਸ ਕਰਾ ਕੇ ਸਾਡੇ ਪੈਸੇ ਸਾਨੂੰ ਦੇ ਤਾਂ ਆਪਣੀ ਗੱਡੀ ਲੈ ਜਾ।
ਹੈ। ਹਾਂਜੀ। ਬਿਲਕੁਲ। ਨਹੀਂ,
ਉਹ ਤੁਹਾਡੀ ਗੱਲ ਸਹੀ ਹੈ, ਵੀਹ ਹਜ਼ਾਰ ਘੱਟ ਲੈ ਲਓ, ਉਹ ਵਧੀਆ ਆ।
ਹਾਂ, ਮੌਕੇ ਤੇ ਵੀਹ ਹਜ਼ਾਰ ਘੱਟ ਲੈ ਲਓ, ਐਂ ਤਾਂ ਹੈਗਾ ਜੀ ਆਪਾਂ ਵੀ ਰੱਸਾ ਦੂਏ ਨੂੰ ਫੜਾਤਾ, ਆਪਣੇ ਪੈਸੇ ਆ ਗਏ।
ਸਿਆਣੇ ਸੱਚ ਕਿਹਾ ਨਾ, ਸਸਤਾ ਰਵੇ ਵਾਰ-ਵਾਰ, ਮਹਿੰਗਾ ਰਵੇ ਇੱਕ ਵਾਰ।
ਹੂੰ ਹੂੰ
ਉਹ ਆ ਤੇ ਕਹੇ ਬਈ ਗ- ਪੈਸੇ ਦੇ ਜਾ, ਆਹ ਗੱਡੀ ਖੜੀ ਆ, ਜੋ ਦੇਖ ਲੈ ਗੱਡੀ ਵਿੱਚ ਸਮਾਨ ਹੈਗਾ ਉਹ ਹੋਊਗਾ, ਕੋਈ ਟਾਇਰ ਟੱਪਾ ਨਹੀਂ ਉਤਾਰਾਂਗੇ, ਕੋਈ ਤਰਪਾਲ ਨਹੀਂ ਉਤਾਰਾਂਗੇ।
ਹੂੰ ਹੂੰ। ਸਾਡੇ ਉਰੇ ਜੀ ਤੁਹਾਡੀ ਗੱਲ ਵਿੱਚ ਆ, ਖੰਨੇ ਬੀ ਐਸ ਟੀ ਵਾਲੇ ਹੁੰਦੇ ਸੀ ਮਸ਼ਹੂਰ, ਉਹਨਾਂ ਦੀ ਗੱਡੀਆਂ ਤੇ ਬੀ ਐਸ ਟੀ ਲਿਖਿਆ ਹੁੰਦਾ ਸੀਗਾ।
ਹਾਂਜੀ। ਹਾਂਜੀ।
ਤੁਸੀਂ ਆਪਣੇ ਦਸ ਚੱਕੀਆਂ, ਛੇ ਚੱਕੀਆਂ ਤੋਂ ਬਾਅਦ ਦਸ ਚੱਕੀਆਂ ਪਾਈਆਂ ਸੀ।
ਹਾਂਜੀ।
ਹੁਣ ਉਦੋਂ ਬਾਅਦ ਚ ਉਹਨਾਂ ਨੇ ਗੱਡੀਆਂ ਉਹ ਹੁਣ ਜਾਣੀ ਕਿ ਕੰਮ ਛੱਡਤਾ, ਸਪੇਅਰ ਪਾਰਟ ਦੀ ਦੁਕਾਨ ਆ, ਇੱਕ ਟਾਇਰਾਂ ਦੀ ਦੁਕਾਨ ਆ।
ਹਾਂਜੀ। ਅੱਛਾ ਜੀ।
ਬੀ ਐਸ ਟੀ ਵਾਲੇ ਬਾਊ ਵੱਜਦੇ ਸੀਗੇ, ਜੰਮੂ ਨੂੰ ਚੱਲਦੀਆਂ ਸੀ ਗੱਡੀਆਂ।
ਹਾਂਜੀ ਹਾਂਜੀ। ਹਾਂਜੀ।
ਉਹਨਾਂ ਦਾ ਇਹ ਰੂਲ ਸੀ ਜੀ, ਉਹਨਾਂ ਨੇ ਗੱਡੀ ਵੇਚਣੀ ਆ, ਗੱਡੀ ਵੇਚੀ ਆਪਣਾ ਯਾਰ ਦੋਸਤ ਪ੍ਰੇਮ ਨੇ ਲਈ ਸੀ ਆਪਣੇ ਮੋਰਿੰਡੇ ਦੇ ਨੇ, ਉਹਨਾਂ ਕੋਲ ਡਰਾਈਵਰੀ ਵੀ ਕਰਦਾ ਰਿਹਾ ਬੰਦਾ।
ਹਾਂ। ਹਾਂਜੀ।
ਦੇਖੋ, ਇੱਕ ਬੰਦੇ ਨੇ ਪੰਜ ਛੇ ਸਾਲ ਉਹਨਾਂ ਕੋਲ ਡਰਾਈਵਰੀ ਕਰਕੇ, ਉਹ ਕਹਿੰਦੇ ਪ੍ਰੇਮ ਟੈਂਕੀ ਫੁੱਲ ਆ ਗੱਡੀ ਦੀ, ਕਾਗਜ਼ ਪੱਤਰ ਚੈੱਕ ਕਰ ਲਾ।
ਹਾਂਜੀ। ਹਾਂ।
ਉਹ ਕਹਿੰਦਾ ਜੀ ਘਰੇ ਮੱਥਾ ਟੇਕ ਕੇ ਆਉਣਾ, ਕਹਿੰਦਾ ਫੇਰ ਆਪਦੀ ਸਾਈ ਚੱਕ ਲਾ, ਪਹਿਲਾਂ ਮੱਥਾ ਟਿਕਾ ਲਿਆ ਮੇਰੇ ਨਾਂ ਤੇ ਹੀ,
ਹਾਂਜੀ। ਆ <laughs> ਸਹੀ ਗੱਲ ਹੈ।
ਸਾਈ ਚੱਕ ਲਾ, ਮੈਂ ਪੈਸਾ ਨਹੀਂ ਲੈਣਾ, ਹੁਣ ਸੀ ਤੂੰ ਹੀ ਡਰਾਈਵਰ ਸੀ।
ਸਹੀ ਹੈ। ਹਾਂ।
ਇਹ ਮੱਥਾ ਟਿਕਾ ਲਿਆ, ਘਰੇ ਦਿਖਾਇਆ। ਉਦੋਂ ਬਾਅਦ ਚ ਗੱਡੀ ਖੰਨੇ ਬੱਸ ਸਟੈਂਡ 'ਚ ਡੇਢ ਮਹੀਨਾ ਖੜੀ ਰਹੀ ਹੈ ਜੀ, ਟੈਂਕੀ ਫੁੱਲ।
ਅੱਛਾ ਜੀ।
ਕਹਿੰਦਾ ਜੀ ਆਪਦੇ ਨਾਂ ਕਰਾ ਲਓ। ਗੱਡੀ ਦਾ ਐਕਸਲ ਖੋਲ ਕੇ, ਮੂਹਰਲਾ ਟਾਇਰ ਖੋਲ ਕੇ ਉਹਨਾਂ ਨੇ ਅੰਦਰ ਰੱਖ ਲਿਆ, ਕੱਲਾ ਕੱਲਾ ਚੀਜ਼ ਗਿਣਾਤੀ ਵੀ ਆ ਕੇ ਕੱਲੀ ਕੱਲੀ ਸਾਤੋਂ ਲੈ ਲਈ।
ਹਾਂ। ਹਾਂ।
ਬਿਲਕੁਲ ਸਹੀ ਗੱਲ ਹੈ।
ਤੇ ਉਹ ਉਹਨਾਂ ਦਾ ਰੂਲ ਸੀ ਜੀ, ਉਹ ਕਹਿੰਦੇ ਸੀ ਗੱਡੀ ਆਹ ਖੜੀ ਆ, ਲੋਨ ਕਰਾ ਲਾ, ਗਾਰੰਟੀ ਪਾ ਦਿੰਦੇ ਸੀਗੇ ਆਪਦੇ ਡਰਾਈਵਰ ਦੀ।
ਨਹੀਂ ਉਹ-
ਦੇਖੋ ਅਗਲਾ ਕਹਿੰਦਾ ਗਾਰੰਟੀ ਅਸੀਂ ਪਾਉਂਦੇ ਆ, ਲੋਨ ਅਸੀਂ ਕਰਾ ਕੇ ਦਿੰਦੇ ਆ, ਪਰ ਜਿੰਨਾ ਚਿਰ ਗੱਡੀ ਟਰਾਂਸਫਰ ਨਹੀਂ ਹੁੰਦੀ ਓਨਾ ਚਿਰ ਬਈ ਵੀ ਗੱਡੀ ਸਾਡੇ ਇੱਥੋਂ ਬਾਗਲੇ ਚੋਂ ਕਿਸੇ ਨੂੰ ਮਰਜ਼ੀ ਪੁੱਛ ਲਿਓ, ਜਿਹੜੇ ਆਪਣੇ ਆਹ ਰਿਕਾਰਡਿੰਗ ਸੁਣਨਗੇ ਵੀ ਕਈਆਂ ਨੂੰ ਤਾਂ ਪਤਾ ਹੋਊਗਾ ਬੀ ਐਸ ਟੀ ਵਾਲੇ ਬਾਊ ਖੰਨੇ ਵਾਲੇ, ਬੜੇ ਅੱਖਰਾਂ 'ਚ ਲਿਖਿਆ ਹੁੰਦਾ ਸੀ ਗੱਡੀਆਂ ਤੇ ਬੀ ਐਸ ਟੀ।
ਹਾਂ ਹਾਂਜੀ। ਹਾਂ, ਬਾਹਰ ਨਹੀਂ ਜਾਣੀ ਚਾਹੀਦੀ। ਹਾਂਜੀ ਹਾਂਜੀ ਹਾਂਜੀ, ਮੈਂ ਦੇਖੀਆਂ ਮੈਂ ਗੱਡੀਆਂ।
ਹਾਂਜੀ, ਤੇ ਪੂਰਾ ਜਾਣੀ ਕਿ ਮੋਟਰ ਹਾਊਸ ਉਹਨਾਂ ਦਾ ਦੁਕਾਨ ਸੀਗੀ, ਲੇਲਣ ਦਾ ਸਮਾਨ ਰੱਖਦੇ ਸੀ, ਗੱਡੀਆਂ ਟਾਟਾ ਦੀਆਂ ਸੀ ਉਹਨਾਂ ਕੋਲ, ਤੇ ਉਹਨਾਂ ਦਾ ਇਹ ਰੂਲ ਸੀ ਜੀ।
ਹਾਂਜੀ ਹਾਂਜੀ ਹਾਂਜੀ।
ਆਪਾਂ ਨੂੰ ਜਦ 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 ਦੁੱਖ ਲੱਗਦਾ ਬਾਈ ਜੀ, ਜਦ ਅਗਲਾ ਆਪਾਂ ਨੂੰ ਕਹਿੰਦਾ ਬਾਈ ਆਹ ਖੜੀ ਐ, ਜਦ ਲੈ ਜਿਓ ਜਾਂ ਤੁਹਾਡੇ ਨਾਂ ਹੋ ਜੂ, ਠੀਕ ਆ।
ਅਹ ਨਹੀਂ ਹੁਣ। ਹਾਂਜੀ ਹਾਂਜੀ
ਪਰ ਉਹਦੇ ਵਿੱਚ ਜਿਹਨੇ ਲਈ ਆ ਉਹ ਵੀ ਸੌਖਾ, ਜਿਹਨੇ ਵੇਚੀ ਆ ਉਹ ਵੀ ਸੌਖਾ, ਵੀ ਲੈ ਵੀ ਆਪਣੇ ਕੋਲ ਪੈਸੇ ਆ ਗਏ, ਆਪਾਂ ਚੀਜ਼ ਤੈਨੂੰ ਦੇਤੀ, ਅੱਜ ਤੋਂ ਬਾਅਦ ਕਰਮ ਵਾਲੀ ਤੈਨੂੰ ਭਾਗ ਲਾਵੇ,
ਹਾਂਜੀ। ਬਿਲਕੁਲ। ਬਸ।
ਹਨਾ।
ਪਤਾ ਕੀ, ਕਈ ਕਈ ਲੋਹਾ ਏਦਾਂ ਦਾ ਬਾਈ ਜੀ, ਨਹੀਂ ਦਾਰੂ ਚੱਲਦਾ।
ਬ- ਬਹੁਤ ਨੇ ਜੀ, ਕਈ ਛਿੱਟਾ ਦੇ ਕੇ ਚਲਾਉਂਦੇ ਨੇ, ਇਹੋ ਜਿਹਾ ਵੀ ਹੈਗਾ, ਕਈ ਛਿੱਟਾ ਦਿੰਦੇ ਨੇ ਵੀ।
ਹਾਂ ਹਾਂਜੀ। ਮੈਂ ਮੈਂ ਜਲੰਧਰ ਜਲੰਧਰ ਬਾਡੀ ਲਵਾ ਕੇ ਲਿਆ ਗੱਡੀ, ਬਾਰਾਂ ਦਸ ਹੁੰਦੀਆਂ, ਸੋਲਾਂ ਬਾਰਾਂ ਦਾ ਦਸ ਟਾਈਮ ਆਈਆਂ ਨਹੀਂ ਮਾਰਕੀਟ 'ਚ।
ਅੱਛਾ ਜੀ।
ਤੇ ਬਾਡੀ ਲਵਾ ਕੇ ਲਿਆ ਤਾਂ ਉਹ ਗੱਡੀ ਹੈ ਨਾ ਜੀ, ਮੇਰੇ ਤੋਂ ਆਹ ਜਦੋਂ ਵੀ ਉਹ ਗੱਡੀ ਰੰਗ ਹੋ ਗਿਆ ਸ਼ੋਰ ਨੂੰ, ਉਹਦਾ ਕਿਤੇ ਕਿਤੇ ਪੱਲਾ ਲੱਗ ਜਾਣਾ ਉਹਦਾ ਜਾਂ ਕਿਤੇ ਲੱਗ ਜਾਣੀ ਗੱਡੀ।
ਹਾਂਜੀ। ਅੱਛਾ ਜੀ, ਜਾਣੀ
ਫਿਰ ਮੈਨੂੰ ਕਹਿੰਦਾ ਸਰਦਾਰ ਨੂੰ, ਮੈਂ ਕਿਹਾ ਕਰੋ ਸਰਦਾਰ ਜੀ, ਮੈਨੂੰ ਗੱਡੀ ਪੁਰਾਣੀ ਦੇ ਦਿਓ, ਨਵੀਂ ਦਾ ਡਰਾਈਵਰ ਤੋਂ ਡਰਾਈਵਰ ਆਖਾ ਮੇਰੀ ਮਾਰਕੀਟ ਬਦਨਾਮੀ ਹੁੰਦੀ ਆ।
ਹਾਂਜੀ।
ਤੇ ਨਹੀਂ ਕਹਿੰਦਾ, ਤੈਨੂੰ ਮੈਂ ਤਾਂ ਨਹੀਂ ਕਹਿੰਦਾ ਗੱਡੀ ਲਾ ਕੇ ਲਿਆ ਤੂੰ, ਗੱਡੀ ਲਾ ਕੇ ਲਿਆ।
ਹਾਂ।
ਕੋਈ ਕੋਈ ਕਹੀ ਜਾਵੇ ਤੈਨੂੰ ਕੀ ਮਤਲਬ, ਗੱਡੀ ਆ ਇਹ।
ਹਾਂਜੀ।
ਫਿਰ ਮੈਨੂੰ ਕਿਸੇ ਬੰਦੇ ਨੇ, ਤੁਹਾਡੇ ਕੇ ਸਿਆਣੇ ਬੰਦੇ ਨੇ ਸਲਾਹ ਦਿੱਤੀ, ਕਹਿੰਦਾ ਯਾਰ ਕਦੇ ਦਾਰੂ ਪਾ ਕੇ ਦੇਖਦੇ ਰੈਡੀਏਟਰ ਪਾਈ ਆ ਇੱਕ,
ਹਾਂਜੀ। ਹੂੰ।
ਉਹ ਜੇ ਗੱਡੀ ਬਾਈ ਆ, ਮੇਰੇ ਕੋਲ ਨਹੀਂ ਲੱਗੀ ਤੇ ਖੜੀ ਗੱਡੀ ਹੋਟਲ ਤੇ ਕਿਸੇ ਨੇ ਕਿਸੇ ਨੇ ਮਾਰ ਦੇਣੀ ਲਿਆ ਕੇ।
ਜਾਣੀ ਕਿ ਇਹ ਤਜਰਬਾ ਤੁਹਾਡਾ ਕਰਿਆ ਹੋਇਆ। ਤੇ ਪਹਿਲੇ ਸਿਆਣੇ ਬੰਦੇ, ਹੁਣ ਮੇਰੇ ਮੇਰੇ ਚਾਚੇ ਦਾ ਆਪਣੇ ਤਾਏ ਦੇ ਬੇਟਾ ਜੀ ਨੇ, ਉਹਨਾਂ ਕੋਲ ਛੇ ਗੱਡੀਆਂ ਨੇ, ਸੱਤ।
ਫਿਰ ਫਿਰ ਹਾਂਜੀ ਹਾਂਜੀ।
ਉਹਨਾਂ ਨੇ ਕਦੇ ਧੂਪ ਬੱਤੀ ਨਹੀਂ ਕਰੀ ਜੀ ਗੱਡੀ 'ਚ।
ਹਾਂ।
ਉਹ ਸਾਡੇ ਉਰੇ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੂੰ ਮੰਗਦੇ, ਉਹ ਸੰਧੂਰ ਦਾ ਟਿੱਕਾ ਜ਼ਰੂਰ ਲਾ ਦਿੰਦੇ ਨੇ।
ਅੱਛਾ, ਸੰਤ ਬਾਬਾ ਅਜੀਤ ਸਿੰਘ ਜੀ।
ਹਾਂ, ਅਜੀਤ ਸਿੰਘ ਨੂੰ ਉਹ ਉਹਨਾਂ ਨੇ ਬਚਨ ਕਰਤੇ ਸੀ ਵੀ ਤੁਸੀਂ ਕਦੇ, ਹਾਂਜੀ ਹਾਂ,
ਹਾਂ, ਉਹ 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 ਵੀ ਬਹੁਤ ਉਹ ਵੀ ਬਹੁਤ ਪੂਜੀ ਚੀਜ਼ ਹੈ ਜੀ, ਉਹ ਵੀ ਮਹਾਂਪੁਰਸ਼ ਬੜੇ ਕਰਨੀ ਵਾਲੇ ਉਹ ਵੀ।
ਕਦੇ ਵੀ ਆਪਣੀ ਗੱਡੀ 'ਚ ਧੂਪ ਬੱਤੀ ਨਹੀਂ ਜੀ ਕਰੀ ਉਹਨਾਂ ਨੇ। ਉਹ ਕਹਿੰਦੇ ਪਹਿਲੇ ਦਿਨ ਜਿੱਦਣ ਲੈ ਕੇ ਆਉਣੀ ਆ ਵੀ ਹਨੂਮਾਨ ਵਾਂਗੂ ਜਾਣੀ ਕਿ ਜੋ ਸੰਤਾਂ ਦੇ ਬਚਨ ਸੀਗੇ, ਆਪਾਂ ਤਾਂ ਉੱਕਣ ਕਹਿ ਵੀ ਨਹੀਂ ਸਕਦੇ ਜਿਵੇਂ ਉਹਨਾਂ ਨੇ ਕਿਹਾ, ਬਾ ਪਹਿਲੇ ਦਿਨ ਚਾਸੀ ਨੂੰ ਸੰਧੂਰ ਦਾ ਟਿੱਕਾ ਲਾ ਦੇਣਾ।
ਅੱਛਾ ਜੀ। ਹਾਂ ਹਾਂਜੀ ਹਾਂਜੀ।
ਲੈ ਉਦੋਂ ਬਾਅਦ ਚ ਕਦੇ ਨਾ ਤੁਹਾਨੂੰ ਗੱਡੀ 'ਚ ਮਾਚਸ ਮਿਲੂ, ਨਾ ਤੁਹਾਨੂੰ ਅਗਰਬੱਤੀ ਮਿਲੂ।
ਹਾਂ ਹਾਂ। ਅੱਛਾ ਜੀ।
ਜਿਹੜਾ ਡਰਾਈਵਰ ਰੱਖਦਾ ਉਹਨੂੰ ਪਹਿਲਾਂ ਕਹਿਣਾ ਭਾਈ ਗੱਡੀ ਧੂਪ ਬੱਤੀ ਨਹੀਂ ਕਰਨੀ, ਤੇਰਾ ਜੀ ਕਰੂਗਾ ਛੈਂਟ ਛਿੜਕ ਲਈ,
ਹਾਂ ਹਾਂ।
ਠੀਕ ਆ ਵੀ। ਪਰ ਧੂਫ ਨਹੀਂ ਲਾਉਣੀ।
ਉਹਦੇ ਵਿੱਚ ਫਿਰ ਮੈਂ ਕੀ ਕਰਨਾ, ਮਹੀਨੇ ਕੁ ਬਾਅਦ ਪੰਦਰਾਂ ਦਿਨ ਹੀ ਹੈ ਨਾ, ਅੱਧ ਕੁ ਦਾਰੂ ਰੈਡੀ ਪਾ ਦੇਣੀ।
ਹਾਂਜੀ। ਅੱਛਾ ਜੀ।
ਲਓ ਜੀ, ਉਹ ਦਿਨ ਗਏ ਦਾ ਮੁੜ ਕੇ ਗੱਡੀ ਦਾ ਕਦੀ ਡੰਡਾ ਟੱਚ ਨਹੀਂ ਹੋਇਆ ਸੀ।
ਬਾ ਗੱਡੀ ਸ਼ਰਾਬ ਤੇ ਲੱਗੀ ਹੋਈ ਸੀ। ਪਹਿਲੀ ਗੱਡੀ ਜਿਹੜੀ ਤੁਹਾਡੇ ਮਾਲਕਾਂ ਵਾਲੀ, ਉਹ ਸ਼ਰਾਬ ਝੱਲਦੀ ਨਹੀਂ ਸੀ।
ਨਾ। ਨਹੀਂ, ਇਹ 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 ਪਹਿਲਾਂ ਚਲਾਉਂਦਾ ਹੁੰਦਾ ਸੀਗਾ ਇਹ ਜਿਹੜੀ ਦਾਰੂ ਵਾਲੀ ਆ ਇਹ।
ਦੂਜੀ ਗੱਡੀ ਜਿਹੜੀ ਤੁਸੀਂ ਆਪ ਚਲਾਉਂਦੇ ਸੀ, ਅੱਛਾ, ਜਿਹੜੀ ਪਹਿਲਾਂ ਚਲਾਉਂਦੇ ਸੀ ਉਹ ਕਹਿੰਦੇ ਸੀ ਵੀ ਮੈਨੂੰ ਮਨ ਮਨਾ, ਹਨਾ।
ਹਾਂਜੀ ਹਾਂਜੀ, ਤੇ ਜਿਹੜੀ ਇਹ ਬਾਅਦ ਚ ਚਲਾਉਂਦੇ ਬਾਰਾਂ ਟਾਇਰੀ, ਇਹ ਦਾਰੂ ਚੱਲਦੀ ਨਹੀਂ ਇਹ।
ਹਾਂ, ਇਹ ਚੱਲਦੀ ਨਹੀਂ ਸੀ।
ਹਾਂਜੀ, ਉਹ ਇਹ ਕੋਈ ਲੋਹਾ ਕਿਸੇ ਤਰ੍ਹਾਂ ਦਾ, ਕੋਈ ਲੋਹਾ ਕਿਸੇ ਤਰ੍ਹਾਂ ਦਾ ਹੁੰਦਾ ਆ।
ਦੇਖੋ, ਬਿਲਕੁਲ ਬਿਲਕੁਲ ਜੀ। ਚਲੋ ਜ਼ਰੂਰ ਸਰੋਤਿਆਂ ਨੂੰ ਇਹ ਗੱਲ ਦੱਸਾਂਗੇ ਆਪਾਂ ਤੇ ਜਿਹੜੀ ਭਾਈ।
ਬਾਕੀ ਆਪਾਂ ਜੇ ਬਾਕੀ ਆਪਾਂ ਦੇਖੋ ਜੀ, ਸਲਾਹ ਇਹ ਦੇਵਾਂਗੇ ਹਰ ਬੰਦੇ ਨੂੰ ਕਿ ਭਾਈ ਗੱਡੀ ਵੇਚਣੀ ਆ, ਗੱਡੀ ਲੈਣੀ, ਆਪਣੇ ਪੱਕੇ ਪੈਰੀ ਚੱਲੋ, ਕਦੀ ਕੱਚੇ ਪੈਰੀ ਨਾ ਤੁਰੋ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ,
ਜਿਹੜੇ ਮਾਲਕ ਨੇ ਵੀ ਗੱਡੀ ਵੇਚਣੀ ਆ, ਕਿੱਡਾ ਵੀ ਲਾਡਲਾ ਘੋਰ ਨਾ ਰੱਖੋ। ਅੱਜ ਕੱਲ ਪਤਾ ਨਹੀਂ ਹੈਗਾ, ਹਰ ਇੱਕ ਬੰਦਾ ਟੁੱਟਿਆ ਹੋਇਆ।
ਮੈਂ ਹਾਂ, ਕੋਈ ਨਹੀਂ ਹੁੰਦਾ ਕਿ ਚਲੋ ਗੱਡੀ ਲੈਣ ਵਾਲਾ ਵੀ ਫਰੋਡ ਮਾਰੇ, ਗੱਡੀ ਵੇਚਣ ਵਾਲਾ ਵੀ ਫਰੋਡ ਮਾਰ ਦਿੰਦਾ ਆ।
ਹੋਇਆ ਜੀ, ਇੱਕ ਨੇ ਮੁੰਡਾ ਅਮਰੀਕਾ ਜੀ, ਲਹਿਰੇ ਗਾਗੇ ਦਾ ਨਾ, ਜਾਖਲ ਦਾ, ਉਹਨੂੰ ਗੱਡੀ ਮਿਲੀ ਨਹੀਂ ਹੈਗੀ ਜੀ।
ਅੱਛਾ ਜੀ। ਹਾਂਜੀ,
ਉਹਦੇ ਕੋਲ ਯੂਨੀਅਨ ਚ ਆਏ ਨੇ, ਨਾਲ ਦਲਾਲ ਲੈ ਕੇ ਆਏ ਨੇ। ਦਸ ਚੱਕੀ ਗੱਡੀ ਸੀ, ਚਾਰ ਲੱਖ ਰੁਪਈਆ ਦੇ ਗਏ, ਛੇ ਲੱਖ ਦਾ ਗੱਡੀ ਤੇ ਲੋਨ ਸੀਗਾ।
ਦੇਖੋ ਜੀ, ਮੈਂ ਤੁਹਾਨੂੰ ਆਪਣੀ ਗੱਲ ਦੱਸਦਾ, ਉੱਨੀ ਵੀਹ ਵੀਹ 'ਚ ਗੱਡੀ ਲਈ ਮੈਂ ਸੋਲਾਂ ਬਾਰਾਂ।
ਅੱਛਾ ਜੀ।
ਮੁੰਡਾ ਯਾਰ ਦੋਸਤ ਹੀ ਸੀਗਾ, ਘੱਟੋ ਘੱਟ ਪੱਚੀ ਸਾਲ ਇਕੱਠੇ ਡਰਾਈਵਰੀ ਕੀਤੀ ਅਸੀਂ, ਇਕੱਠੇ ਨੇ ਖਾਧਾ ਪੀਤਾ ਆ।
ਅੱਛਾ ਜੀ।
ਤੇ ਉਹ ਕਹਿੰਦਾ ਤੁਹਾਡੀ ਗੱਡੀ ਵੇਚ ਦੇਣੀ। ਮੈਂ ਮੈਂ ਕਿਹਾ ਚੱਲ ਭਾਜੀ ਮੈਨੂੰ ਦੇ ਦਿਓ, ਤੁਸੀਂ ਵੇਚਣੀ ਬਾਹਰ ਵੀ ਵੇਚਣੀ ਗੱਡੀ, ਠੀਕ ਆ, ਮੈਂ ਲੈ ਲੈਣਾ।
ਹਾਂਜੀ।
ਤੇ ਕਹਿੰਦੇ ਜੀ ਇਹ ਤੇ ਹੈਗਾ ਆ ਅਠਾਰਾਂ ਲੱਖ, ਆਪਣੇ ਸਤਾਰਾਂ ਲੱਖ ਲੱਖ ਦਾ ਲੋਨ ਸੀ,
ਠੀਕ ਹੈ ਜੀ।
ਤੇ ਇੱਕ ਵੀ ਨਗਦ ਦਿੱਤਾ ਸੀ ਇਹਨੂੰ ਮੈਂ, ਅਠਾਰਾਂ ਵੀਹ ਦਾ ਸੌਦਾ ਸੀ, ਉੱਨੀ ਮਾਡਲ ਗੱਡੀ ਸੀਗੀ, ਉੱਨੀ ਦੇ ਪੰਜਵੇਂ ਮਹੀਨੇ ਦੀ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਂ ਕਿਹਾ ਭਾਈ ਹੋਰ ਕੋਈ ਦੇਖੋ, ਮੈਂ ਕਿਹਾ ਆਪਣੀ ਯਾਰੀ ਦੋਸਤੀ ਮੂੰਹ ਮਿਲਾਇਆ ਆ, ਕੱਲ ਫਿੱਕੇ ਨਾ ਪਈਏ।
ਹਾਂਜੀ। ਹਾਂਜੀ।
ਕਹਿੰਦਾ ਨਹੀਂ ਨਹੀਂ। ਚਲੋ ਜੀ, ਮੈਂ ਸਟੇਟਮੈਂਟ ਕਢਾਈ ਨਾ, ਮੈਂ ਵੀ ਏਦਾਂ ਫੁੱਦੂ ਬਣ ਗਿਆ।
ਹਾਂਜੀ।
ਫਿਰ ਮੈਂ ਚਲੋ ਇਕੱਠੇ ਵੀਹ ਪੱਚੀ ਸਾਲ ਇਕੱਠੇ ਡਰਾਈਵਰੀ ਕੀਤੀ ਆ, ਮੈਂ ਤਾਂ ਝੂਠ ਥੋੜ੍ਹੀ ਬੋਲੂਗਾ।
ਠੀਕ ਹੈ ਜੀ। ਹਾਂਜੀ।
ਉਹ ਜੀ ਮੈਂ ਚਾਰ ਆਪਣੇ ਤਿੰਨ ਕੁ ਲੱਖ ਰੁਪਏ ਦੇਤਾ ਕਿਸ਼ਤਾਂ, ਮੇਰੇ ਹਿਸਾਬ ਨਾਲ ਤੇਰਾਂ ਸਾਢੇ ਤੇਰਾਂ ਲੱਖ ਰੁਪਏ ਰਹਿ ਗਿਆ ਲੋਨ।
ਠੀਕ ਹੈ ਜੀ।
ਤੇ ਮੈਂ ਕਿਹਾ ਚਾਹੀ ਹੋਰ ਕਿਤੇ ਲੋਨ ਕਰਾਂਗੇ ਆਪਾਂ, ਕਿਸ਼ਤ ਥੋੜ੍ਹੀ ਘੱਟ ਕਰਾ ਲਈਏ।
ਠੀਕ ਹੈ।
ਪੰਤਾਲੀ ਹਜ਼ਾਰ ਦੀ ਕਿਸ਼ਤ ਸੀਗੀ ਪਹਿਲਾਂ, ਉਨਤਾਲੀ ਸੀ, ਬਾਅਦ 'ਚ ਪੰਤਾਲੀ ਕਰਤੀ ਉਹਨਾਂ ਨੇ ਬੈਂਕ ਵਾਲਿਆਂ ਨੇ।
ਹੂੰ। ਠੀਕ ਠੀਕ ਹੈ ਜੀ।
ਇੰਡੋਸੈਂਟ ਬੈਂਕ ਦਾ ਕੇਸ ਸੀਗਾ।
ਠੀਕ ਹੈ ਜੀ।
ਉਹ ਮੈਨੂੰ ਫਿਰ ਕਿਸੇ ਤੁਹਾਡੇ ਵਰਗੇ ਬੰਦੇ ਕੇ ਸਿਆਣੇ ਸਲਾਹ ਦਿੱਤੀ, ਕਹਿੰਦਾ ਕਿਉਂ ਲੱਗਾ ਮਾਰਨਾ, ਯਾਰੀ ਦੋਸਤੀ ਕੀ ਸਗਾ ਪਿਓ ਹੋਵੇ ਉੱਤੇ ਯਕੀਨ ਨਾ ਕਰੋ ਚੀਜ਼ ਦਾ।
ਹੂੰ।
ਮੈਂ ਕਿਹਾ ਸਟੇਟਮੈਂਟ ਕਢਾ ਇਹਦੀ।
ਇਹ ਵੀ ਗੱਲ ਤੁਹਾਡੀ ਨੋਟ ਕਰਨੇ ਵਾਲੀ ਹੈ ਵੀ ਜੇ ਆਪਾਂ ਕੋਈ ਇਹੋ ਜਿਹੀ ਆਪਣੇ ਯਾਰ ਮਿੱਤਰ ਤੋਂ ਵੀ ਗੱਡੀ ਲੈਂਦੇ ਆ, ਨਾਲ ਲੋਨ ਦੀ ਸਟੇਟਮੈਂਟ ਲੈ ਕੇ ਵੀ ਅੱਜ ਦਾ ਦਿਨ ਆ, ਜਿਵੇਂ ਅੱਜ ਸੋਲਾਂ ਤਰੀਕ ਹੈ, ਵੀ ਸੋਲਾਂ ਤਰੀਕ ਤੱਕ ਇਹਦਾ ਬੈਲੈਂਸ ਬੈਂਕ ਦਾ ਕੀ ਖੜਾ ਹੈ, ਕੀ ਓਵਰਡਿਊ ਖੜਾ ਹੈ।
ਹਾਂ ਤੇ ਚਲੋ ਹਾਂਜੀ ਹਾਂਜੀ ਹਾਂ।
ਬਾਅਦ ਚ ਰੌਲਾ ਬਹੁਤ ਪੈਂਦਾ। ਬ- ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ। ਤੁਸੀਂ ਤਾਂ ਸੋਲਾਂ ਲੱਖ ਦੇ ਕੇ ਗੱਡੀ ਲੈ ਲਈ, ਜਦ ਫ੍ਰੀ ਕਰਨੀ ਹੈ ਪਤਾ ਲੱਗਣਾ ਸਾਢੇ ਸਤਾਰਾਂ ਲੱਖ ਆ।
ਤੇ ਉਹ ਜੀ ਚਲੋ ਇੱਕ ਲੱਖ ਵੀਹ ਹਜ਼ਾਰ ਨਗਦ ਦਿੱਤਾ, ਸਤਾਰਾਂ ਲੱਖ ਦਾ ਕੇਸ ਸੀਗਾ।
ਹਾਂਜੀ। ਹੂੰ
ਤੇ ਪਰਲੋੜ ਮੈਂ ਲਿਖਾਇਆ ਉਹਨੇ ਪੰਜਾਹ ਰੁਪਏ ਵਾਲਾ। ਮੈਨੂੰ ਚਲੋ ਮੇਰੇ ਕੋਲ ਕਈ ਫੜਾ, ਮੈਨੂੰ ਇਹ ਚੀਜ਼ ਦਾ ਪਤਾ ਨਹੀਂ ਸੀਗਾ।
ਹੂੰ ਪਾਵਰ ਆਫ ਅਟਾਰਨੀ ਪੰਜਾਹ ਰੁਪਏ ਦੇ ਸਟਾਂਪ ਤੇ ਬਣਾ ਲਈ।
ਹਾਂਜੀ। ਤੇ ਚਲੋ ਜੀ ਕੇਸ ਦਿੱਤਾ ਮੈਂ, ਮੇਰੇ ਹਿਸਾਬ ਨਾਲ ਤੇਰਾਂ ਸਾਢੇ ਤੇਰਾਂ ਲੱਖ ਰਹਿ ਗਿਆ। ਮੈਂ ਚਲ ਕੇਸ ਕਰਾ ਕੇ ਹੋਰ ਕਿਤੇ ਉਹ ਤੇ ਕੇਸ ਘੱਟ ਕਰਾ ਦੇ, ਵੀਹ ਪੱਚੀ ਹਜ਼ਾਰ ਦੀ ਕਰਾ ਦੇ ਕੇਸ, ਥੋੜਾ ਵਿਆਜ ਹੀ ਪੈ ਜਾਊਗਾ ਲੱਖ ਖੰਡ ਵੱਧ, ਕੋਈ ਗੱਲ ਨਹੀਂ।
ਹਾਂਜੀ।
ਉਹ ਜੀ ਮੈਨੂੰ ਕਿਸੇ ਤੁਹਾਡੇ ਕੇ ਬੰਦੇ ਸਲਾਹ ਦਿੱਤੀ, ਕਹਿੰਦਾ ਇੱਦਾਂ ਕਰੋ, ਕਿਉਂ ਕੌਲਾ ਬਣਿਆ ਫਿਰਦਾ, ਇਹ ਸਟੇਟਮੈਂਟ ਕਢਾ ਬੈਂਕ ਚੋਂ।
ਠੀਕ ਹੈ ਜੀ। ਠੀਕ ਹੈ ਜੀ।
ਬੈਂਕ ਚੋਂ ਸਟੇਟਮੈਂਟ ਕਢਾਈ ਤਾਂ ਬਾਈ ਲੱਖ ਰੁਪਏ ਗੱਡੀ ਦੇ ਖੜਾ।
ਬਾਈ ਲੱਖ।
ਹਾਂਜੀ।
ਸਤਾਰਾਂ ਆਪਾਂ ਭਰਨਾ ਸੀ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਪੰਜ ਲੱਖ ਫਾਲਤੂ।
ਨਾ, ਸੱਤ ਲੱਖ।
ਸੱਤ ਲੱਖ।
ਹਾਂਜੀ।
ਅੱਛਾ ਜੀ।
ਫਿਰ ਮੈਨੂੰ ਫਿਰ ਉਹਦੇ ਉਹ ਕਿਸੇ ਨੇ ਸਲਾਹ ਦਿੱਤੀ ਉੱਥੇ ਹੀ, ਕਹਿੰਦੇ ਗੱਡੀ ਰੱਖਣੀ ਤੂੰ?
ਹਾਂਜੀ।
ਮੈਂ ਕਿਹਾ ਮੈਂ ਗੱਡੀ ਕਰ ਮੈਂ ਸਤਾਰਾਂ ਮੋੜ ਦੇਵਾਂ, ਮੁੜ ਕੇ ਬੈਂਕਾਂ ਨੇ ਥੋੜੀ ਮੰਨਣਾ ਚੀਜ਼ ਨੂੰ।
ਹੂੰ। ਨਾ।
ਉਹਨਾਂ ਤੇ ਇਹੀ ਕਹਿਣਾ ਵੀ ਸਾਡਾ ਇੰਨਾ ਖੜਾ ਬਈ ਵਿਆਜ, ਆਪਣੇ ਪੈਸੇ ਇੰਨੇ ਖੜੇ ਸਾਡੇ ਰਕਮ।
ਬ- ਹਾਂ, ਵਿੱਚ ਓਵਰਡਿਊ ਪਾ ਕੇ ਬਣਾਤਾ ਉਹਨਾਂ ਨੇ।
ਹਾਂ ਜੀ, ਕਿਉਂ ਲੋੜ ਨਹੀਂ, ਕਿਸ਼ਤਾਂ ਘੱਟ ਕਰਾਈਆਂ ਨਾ ਉਹਨੇ।
ਅੱਛਾ ਜੀ।
ਤੇ ਚਲੋ ਜੀ ਫਿਰ ਮੇਰੇ ਜੇ ਬੈਠੇ ਬੈਠੇ ਮੈਨੂੰ ਉਹ ਬੰਦੇ ਨੇ ਸਲਾਹ ਦਿੱਤੀ ਉਹਨੇ।
ਅੱਛਾ ਜੀ।
ਤੇ ਮੈਂ ਕਿਹਾ ਵੀ ਕਿੱਦਾਂ ਕਰਾਂ? ਕਹਿੰਦਾ ਅੰਕਲ ਜੇ ਗੱਡੀ ਨਹੀਂ ਰੱਖਣੀ, ਚੁੱਪ ਕਰਕੇ ਜਿਹੜੇ ਤੈਨੂੰ ਨਗਦ ਦਿੱਤੇ ਕਿਸ਼ਤਾਂ ਤੋੜ ਦੇ ਉਹ।
ਹੂੰ।
ਮੈਂ ਫਿਰ ਪੰਤਾਲੀ ਪੰਤਾਲੀ ਹਜ਼ਾਰ ਦੀ ਕਿਸ਼ਤ ਸੀਗੀ, ਤਿੰਨ ਕਿਸ਼ਤਾਂ ਡਿਊ ਕਰਕੇ ਮੈਂ ਕਿਹਾ ਭਰਾ ਆਪਣੀ ਗੱਡੀ ਲੈ ਜਾ, ਮੈਨੂੰ ਨਹੀਂ ਚਾਹੀਦੀ।
ਹੂੰ। ਆ ਤੁਸੀਂ ਜਿਹੜਾ ਦਿੱਤਾ ਸੀਗਾ ਇੱਕ ਲੱਖ ਵੀਹ ਹਜ਼ਾਰ, ਉਹ ਆਪਦਾ ਕਵਰ ਕਰ ਲਿਆ।
ਆਪਾਂ ਕਵਰ ਕਰ ਲਿਆ ਭਰਾ ਉਹ।
ਠੀਕ ਹੈ।
ਤੇ ਮੁੜ ਕੇ ਗੱਡੀ ਫੜਾਤੀ, ਮੈਂ ਕਿਹਾ ਭਰਾ ਲੈ ਜਾ ਗੱਡੀ।
ਹੂੰ।
ਤੇ ਲਾਸ ਹੋਇਆ ਥੋੜਾ ਜਿਹਾ ਮੈਨੂੰ, ਐਸੀ ਗੱਲ ਨਹੀਂ, ਬਾਕੀ ਫੇਰ ਵੀ ਕਹਿੰਦੇ ਹੁੰਦੇ ਡੁੱਲੇ ਮੇਰਾ ਕੋਈ ਨਹੀਂ ਵਿਗੜਿਆ, ਫਿਰ ਮੈਂ ਆ ਗਿਆ ਪੈਰਾਂ ਤੇ।
ਪਰ ਉਹ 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 ਬੰਦੇ ਤੇ ਬੈਂਕ ਨੇ ਬਹੁਤ ਬਣਾਤਾ ਹੋਊਗਾ।
ਉਹ ਬਣਾਉਣਾ ਹੀ ਹੋਣੀ ਉਹਨੇ।
ਹੂੰ।
ਉਹ ਦੇਖੋ ਜੀ, ਉਹ ਦਿਨ ਆਏ ਦਾ ਮੁੜ ਕੇ ਮੈਨੂੰ ਗੱਡੀ ਨਾ ਬੰਦਾ ਮਿਲਿਆ। ਮੈਨੂੰ ਸੀਗਾ ਚਲੋ ਸਾਡਾ ਯਾਰ ਦੋਸਤ ਹੀ ਬਣਾਵਾਂਗੇ ਸੀਗਾ ਨਾ, ਗੱਡੀ ਮੱਥੇ ਲੱਗੀ ਮੇਰੇ।
ਹੂੰ।
ਮੈਂ ਕਹਿੰਦਾ ਤਿੰਨ ਚਾਰ ਸਾਲ ਹੋ ਗਏ ਗੱਲ ਨੂੰ।
ਹੂੰ।
ਹਾਂ
ਖਬਰਾਂ ਕਿੰਨਾ ਕੁ ਬਣਾਤਾ ਹੋਊ ਬੈਂਕ ਨੇ, ਗਾਹਾਂ ਵੇਚਤੀ ਹੋਊ, ਜਿਹੜਾ ਘਾਟਾ ਪਾਇਆ ਉਹ ਮੁੜ ਕੇ ਆ ਜਿਵੇਂ ਹੁਣ ਇਹਦੀ ਵਿਚ- ਵਿਚਾਰੇ ਦੀ ਪ੍ਰਾਪਰਟੀ ਦੇ ਆਰਡਰ ਆ ਗਏ, ਭੈਣ ਦੀ ਪ੍ਰਾਪਰਟੀ ਦੇ।
ਹਾਂ ਹਾਂਜੀ। ਹਾਂ ਦੇਖੋ ਤਰਤਾਲੀ ਲੱਖ ਰੁਪਏ ਕਹਿੰਦਾ ਖੜਾ।
ਆ ਸੋਲਾਂ ਤੋਂ ਤਰਤਾਲੀ ਲੱਖ ਬਣ ਗਿਆ। ਇੱਕ ਨੇ ਪਹਿਲਾਂ ਇੱਕ ਮਰੇਕੋਲੇ ਦਾ, ਉਹਦਾ ਡੇਢ ਲੱਖ ਤੋਂ ਕਿੰਨਾ ਜਿਹੜੀ ਆਪਾਂ ਉਹ ਗੱਲਬਾਤ ਪਾਈ ਹੋਈ ਆ ਮਰੇਕੋਲੇ ਵਾਲੀ।
ਦੇਖੋ ਜੀ ਬੈਂਕ ਨੇ ਵੀ ਮੰਨਣਾ, ਪੈਸੇ ਲੈਣੇ ਲੈਣੇ ਬੈਂਕ ਨੇ।
ਠੀਕ ਆ, ਇਹ ਤਾਂ ਦੇਖੋ ਜੀ ਨਹੀਂ ਮੰਨ ਜਾਂਦੀ ਆ ਬੈਂਕ, ਇਹ ਚ ਕਈ ਵਾਰ ਅੱਧੋ ਅੱਧ ਤੇ ਫੈਸਲਾ ਹੋ ਜਾਂਦਾ, ਕਈ ਵਾਰ ਚੌਥੇ ਹਿੱਸੇ 'ਚ ਹੋ ਜਾਂਦਾ, ਤੀਏ 'ਚ ਹੋ ਜਾਂਦਾ। ਉਹ ਜ਼ਿਆਦਾ ਆਪਣਾ ਲੋਨ ਚੱਲਦਾ, ਉਹਨਾਂ ਨਾਲ ਕਾਊਂਟਰ ਤੇ ਬਹਿ ਕੇ ਗੱਲਬਾਤ ਕਰੋ ਵੀ ਭਾਈ ਸਾਡੀ ਡਿਫਾਲਟਰ ਸੂਚੀ ਦੇ ਵਿੱਚ ਆ ਅਸੀਂ ਅਸੀਂ ਇੰਨੇ ਕਾਬਲ ਨਹੀਂ ਹੈਗੇ ਭਰ ਦਾਂਗੇ।
ਉਹ ਦੇਖੋ ਹਾਂ
ਚਲੋ ਫਿਰ ਬੈਂਕ ਜੇ ਆ- ਆਪਾਂ ਅਸੀਂ ਵੀ ਕਰਿਆ, ਸਾਡਾ ਸਤਾਰਾਂ ਅਠਾਰਾਂ ਲੱਖ ਰੁਪਏ ਦਾ ਸੱਤ ਲੱਖ ਚ ਨਿਬੜਿਆ।
ਹਾਂ ਅੱਛਾ ਜੀ।
ਅੱਛਾ, ਹੋ ਜਾਂਦਾ ਏਦਾਂ?
ਹਾਂ, ਉਹ ਹਾਂਜੀ, ਉਹ ਕਾਊਂਟਰ ਤੇ ਬਹਿ ਕੇ ਪੇਮੈਂਟ ਇੱਕ ਦਿਨ ਭਰਨੀ ਪੈਣੀ ਹੈ ਜੀ। ਉਹਨਾਂ ਨੇ ਆਪਾਂ ਨੂੰ ਟਾਈਮ ਦੇਤਾ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਤੁਸੀਂ ਐਂ ਕਰੋ, ਸੱਤ ਲੱਖ ਰੁਪਈਆ ਭਰ ਦਿਓ, ਅਸੀਂ ਤੁਹਾਨੂੰ ਐਨ ਓ ਸੀ ਦੇ ਦਿੰਦੇ ਹਾਂ।
ਹਾਂ, ਇੱਕ ਤਾਂ ਭਰਨੀ ਪੈਣੀ ਪਏ। ਹਾਂ ਹਾਂ, ਇਹ ਇੱਦਾਂ ਹੋ ਸਕਦਾ।
ਹਾਂ, ਉਹ ਫਿਰ ਮੇਲਾਂ ਪਾਉਂਦੇ ਨੇ ਡਿਫਾਲਟਰ ਸੂਚੀ 'ਚ ਆਪਾਂ ਨੂੰ, ਇਹ ਬੈਂਕਾਂ ਕੋਲ ਅਧਿਕਾਰ ਹੁੰਦਾ। ਸਾਰੇ ਸਰੋਤੇ ਸੁਣ ਲਓ ਬਾਈ, ਜੇ ਕਿਸੇ ਨਾਲ ਕਦੇ ਐਕਣ ਹੁੰਦਾ ਤਾਂ ਬੈਂਕ ਦਾ ਆਪਣੇ ਮੈਨੇਜਰ ਕੋਲ ਜਾਓ, ਜਾ ਕੇ ਉੱਥੇ ਉਹਨਾਂ ਨੂੰ ਕਹੋ ਵੀ ਸਾਡਾ ਇਹ ਕੰਪਰੋਮਾਈਜ਼ ਕਰਾਓ।
ਹਾਂਜੀ। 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 ਹਾਂਜੀ।
ਠੀਕ ਹੈ, ਚਲੋ ਬੰਦਾ ਤਾਂ ਡਿਫਾਲਟਰ ਹੋ ਜਾਂਦਾ, ਪਰ ਜੇ ਹੁਣ ਅੱਜ ਆਪਾਂ ਸਤਾਰਾਂ ਅਠਾਰਾਂ ਲੱਖ ਰੁਪਈਆ ਦੇਣਾ, ਆਪਣਾ ਸੱਤ ਲੱਖ 'ਚ ਨਿਬੜ ਕੇ ਗੱਡੀ ਆਪਣੇ ਕੋਲ ਰਹਿੰਦੀ ਆ, ਹਨਾ?
ਹਾਂ। ਹਾਂ।
ਚਾਹੇ ਆਪਾਂ ਉਦੋਂ ਬਾਅਦ ਸੱਤ ਲੱਖ ਹੋ ਕੇ ਪ੍ਰਾਈਵੇਟ ਫਾਈਨਾਂਸਰ ਤੋਂ ਲੋਨ ਕਰਾਈਏ, ਕੁਛ ਕਰਾਈਏ, ਦੂਏ ਦੇ ਨਾਂ ਕਰਾਈਏ, ਪਰ ਉਦੋਂ ਬਾਅਦ ਟਾਈਮ ਲੱਗ ਜਾਂਦਾ, ਬੰਦੇ ਦਾ ਸਿਬਲ ਸਕੋਰ ਡਾਊਨ ਹੋ ਜਾਂਦਾ, ਪਰ ਬੰਦਾ ਬਚ ਜਾਂਦਾ।
ਹਾਂਜੀ ਹਾਂਜੀ। ਹਾਂਜੀ। ਹਾਂ।
ਇੱਕ ਤਾਂ ਗੱਡੀ ਫੜ ਕੇ ਲੈ ਜਾਂਦੇ ਨੇ, ਮੁੜ ਕੇ ਬੰਦੇ ਕੋਲ ਕੱਖ ਨਹੀਂ ਰਹਿੰਦਾ ਹੈਗਾ। ਇਹਦੇ ਨਾਲੋਂ ਉਹ ਬੈਂਕ 'ਚ ਜਾ ਕੇ ਆਪਦਾ ਕੰਪਰੋਮਾਈਜ਼ ਕਰੋ ਬਈ ਬੈਂਕ ਕਰ ਲੈਂਦੀ ਹੁੰਦੀ ਆ ਕੰਪਰੋਮਾਈਜ਼।
ਨਾ ਜੀ, ਨਾ ਨਾ। ਹਾਂ। ਹਾਂ, ਠੀਕ ਠੀਕ।
ਹਾਂਜੀ ਹਾਂ, ਬਾਕੀ ਗੱਲ ਕਰਨ ਲਈ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਠੀਕ। ਚਲੋ।
ਇਹ ਜ਼ਰੂਰ ਚਲਾਵਾਂਗੇ। ਬਾਕੀ ਜਿਹੜੇ ਵੀ ਸਰੋਤੇ ਸੁਣਦੇ ਹੁੰਦੇ ਨੇ ਬਾਈ, ਸਬਸਕ੍ਰਾਈਬ ਕਰ ਲਿਆ ਕਰੋ, ਤੁਹਾਡੀ ਸਪੋਰਟ ਦੀ ਬਹੁਤ ਲੋੜ ਆ ਬਾਈ।
ਹਾਂ, ਬਸ ਜੀ ਬਸ।
ਤੁਸੀਂ ਵੀ ਕਹਿ ਦਿਓ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਜੀ।
ਠੀਕ ਹੈ ਜੀ, ਬਿਲਕੁਲ। ਨਹੀਂ, ਮੈਂ ਕਹਿੰਦਾ ਹਾਂ ਵੱਧ ਤੋਂ ਵੱਧ ਲੋਕੀ ਸੁਣਨ, ਐਸੀ ਗੱਲ ਨਹੀਂ, ਪਤਾ ਲੱਗੇ ਲੋਕਾਂ ਨੂੰ ਵੀ ਹਾਂ ਵੀ।
ਹਾਂ, ਇਹ ਗੱਲਾਂ ਬਾਤਾਂ ਨੇ ਆਪਣੀਆਂ, ਆਪਣੇ ਮਹਿਕਮੇ ਦੀਆਂ ਗੱਲਾਂ ਬਾਤਾਂ ਨੇ, ਕਿਵੇਂ ਹੋ ਰਿਹਾ, ਸੱਚਾਈ ਹੈ ਇਹ 'ਚ ਕੋਈ ਐ ਨਹੀਂ ਹੈਗਾ ਵੀ ਆਪਾਂ ਆਪਣੇ ਕੋਲ।
ਹਾਂਜੀ ਹਾਂਜੀ, ਕੋਈ ਇਹ 'ਚ ਕੋਈ ਗ- ਗਲਤ ਗਲਤ ਹੈ ਹੀ ਕੋਈ ਨਹੀਂ।
ਹਾਂਜੀ ਹਾਂ, ਚਲੋ ਬਹੁਤ ਬਹੁਤ ਧੰਨਵਾਦ ਬਾਈ ਜੀ ਫਿਰ।
ਹਾਂਜੀ, ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।